ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੈ ਦੁੱਖ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੈ ਦੁੱਖ। ਦੇ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਗੁਰ ਵਣ ਤਿਨ ਹਰਿਆ ਕੀਤਿਆ, ਨਾਨਕ ਕਿਆ ਮਨੁਖ। ਵਾਹਿਗੁਰੂ। ਮਾਰੂ ਮਹਲਾ ਪੰਜਵਾਂ। ਵਿੱਤ ਨਵਿੱਤ ਭ੍ਰਮਿਓ ਬਹੁ ਭਾਂਤੀ, ਅਨਿਕ ਜਤਨ ਕਰ ਧਾਏ। ਜੋ ਜੋ ਕਰਮ ਕੀਏ ਹਉ ਹਉਮੈ ਤੇ, ਤੇ ਭਏ ਅਜਾਏ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ ਮਾਰੂ ਰਾਗ ਦੇ ਵਿੱਚ ਅੰਮ੍ਰਿਤਮਈ ਬਾਣੀ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 999 ਅੰਗ ਉੱਤੇ ਸੁਸ਼ੋਭਿਤ ਹੈ ਜੀ। ਆਓ ਵਿਚਾਰ ਕਰੀਏ ਕਿ ਸਤਿਗੁਰੂ ਸਾਨੂੰ ਕੀ ਉਪਦੇਸ਼ ਕਰਦੇ ਹਨ। ਵਿੱਤ ਨਵਿੱਤ ਭ੍ਰਮਿਓ ਬਹੁ ਭਾਂਤੀ। ਜਿਹੜਾ ਵੀ ਮਨੁੱਖ ਵਿੱਤ, ਮਾਇਆ, ਪੈਸਾ, ਧਨ, ਵਿੱਤ ਨਵਿੱਤ, ਨਿਵਿੱਤ ਖਾਤਰ, ਜਿਹੜਾ ਵੀ ਮਨੁੱਖ ਧਨ ਦੀ ਖਾਤਰ ਭ੍ਰਮਿਓ ਬਹੁ ਭਾਂਤੀ, ਕਈ ਤਰ੍ਹਾਂ ਦੀ ਭਟਕਣਾ ਵਿੱਚ ਪਿਆ ਹੋਇਆ ਹੈ, ਭਰਮਦਾ ਫਿਰਦਾ ਹੈ ਮਾਇਆ ਨੂੰ ਇਕੱਠੀ ਕਰਨ ਲਈ। ਅਨਿਕ ਜਤਨ ਕਰ ਧਾਏ, ਅਤੇ ਅਨੇਕਾਂ ਹੀ ਯਤਨ ਕਰ ਕਰਕੇ ਦੌੜਦਾ ਫਿਰਦਾ ਹੈ। ਕਿਸ ਕਰਕੇ? ਮਾਇਆ ਦੀ ਖਾਤਰ, ਮਾਇਆ ਨੂੰ ਇਕੱਠੀ ਕਰਨ ਦੀ ਖਾਤਰ। ਜੋ ਜੋ ਕਰਮ ਕੀਏ ਹਉ ਹਉਮੈ ਤੇ, ਤੇ ਭਏ ਅਜਾਏ। ਪਰ ਜਿਹੜਾ ਉਹ ਮਨੁੱਖ ਕੋਈ ਵੀ ਕਰਮ ਮੈਂ ਮੈਂ ਦੇ ਵਿੱਚ, ਹਉਮੈ ਦੇ ਵਿੱਚ ਕਰਦਾ ਹੈ, ਉਹ ਸਾਰੇ ਹੀ ਵਿਅਰਥ ਜਾਂਦੇ ਹਨ, ਉਹ ਕਿਸੇ ਥਾਂ ਨਹੀਂ ਪੈਂਦੇ ਹਨ। ਅਵਰ ਦਿਨ ਕਾਹੂ ਕਾਜ ਨ ਲਾਏ, ਸੋ ਦਿਨ ਮੋਕੋ ਦੀਜੈ ਪ੍ਰਭ ਜੀਉ, ਜਾਂ ਦਿਨ ਹਰ ਜਸ ਗਾਏ। ਅਵਰ ਦਿਨ ਕਾਹੂ ਕਾਜ ਨ ਲਾਏ, ਇਹ ਜੋ ਜ਼ਿੰਦਗੀ ਦੇ ਦਿਨ ਹਨ, ਹੇ ਪ੍ਰਭੂ, ਹੋਰ ਕਿਸੇ ਕੰਮਾਂ ਦੇ ਵਿੱਚ ਨਾ ਲਾਈਂ। ਅਵਰ ਕਾਹੂ ਕਾਜ, ਹੋਰ ਕਿਸੇ ਕੰਮਾਂ ਦੇ ਵਿੱਚ, ਹੇ ਵਾਹਿਗੁਰੂ, ਇਹ ਜੋ ਜ਼ਿੰਦਗੀ ਦੇ ਦਿਨ ਹਨ, ਇਹ ਜੋ ਜ਼ਿੰਦਗੀ ਹੈ ਸਾਡੀ, ਇਸ ਦੇ ਜੋ ਦਿਨ ਬੀਤਦੇ ਜਾ ਰਹੇ ਹਨ, ਇਹਨਾਂ ਦਿਨਾਂ ਨੂੰ ਕਿਸੇ ਹੋਰ ਕੰਮਾਂ ਦੇ ਵਿੱਚ ਨਾ ਲਾਈਂ। ਸੋ ਦਿਨ ਮੋਕੋ ਦੀਜੈ ਪ੍ਰਭ ਜੀਉ, ਜਾਂ ਦਿਨ ਹਰ ਜਸ ਗਾਏ। ਮੈਨੂੰ ਉਹੀ ਦਿਨ ਦੀ ਬਖਸ਼ਿਸ਼ ਕਰ, ਜਿਨ੍ਹਾਂ ਦਿਨਾਂ ਦੇ ਵਿੱਚ, ਹੇ ਪ੍ਰਭੂ ਜੀਓ, ਮੈਂ ਤੁਹਾਡੇ ਗੁਣ ਗਾਉਂਦਾ ਰਵਾਂ। ਮੈਨੂੰ ਹੋਰ ਇਹੋ ਜਿਹੇ ਗੁਣ ਨਾ, ਹੋਰ ਇਹੋ ਜਿਹੇ ਦਿਨ ਨਾ ਬਖਸ਼ੀਂ, ਹੋਰ ਇਹੋ ਜਿਹੇ ਦਿਨ ਨਾ ਦਈਂ ਜਿਸ ਦੇ ਨਾਲ ਤੇਰਾ ਜੋ ਨਾਮ ਹੈ ਉਹ ਵਿਸਰ ਜਾਵੇ, ਮੈਂ ਕਿਸੇ ਹੋਰ ਕੰਮਾਂ ਦੇ ਵਿੱਚ ਲੱਗਾ ਰਵਾਂ। ਮੈਨੂੰ ਉਹੀ ਦਿਨ ਬਖਸ਼ਿਸ਼ ਕਰ ਜਿਨ੍ਹਾਂ ਦੇ ਵਿੱਚ ਮੈਂ ਤੇਰੇ ਹੀ ਗੁਣ ਗਾਉਂਦਾ ਰਵਾਂ, ਕਿਉਂਕਿ ਉਸ ਵਾਹਿਗੁਰੂ ਦੇ ਗੁਣ ਗਾਉਣ ਦੇ ਨਾਲ ਹੀ ਉਸ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਨਾਨਕ ਆਖੈ ਇਹ ਵਿਚਾਰ, ਸਿਫਤੀ ਗੰਢ ਪਵੈ ਦਰਬਾਰ। ਸਤਿਗੁਰੂ ਜੀ ਇਹ ਅੰਮ੍ਰਿਤਮਈ ਵਿਚਾਰ ਦੱਸ ਰਹੇ ਹਨ ਕਿ ਸਿਫਤਾਂ ਕਰਨ ਦੇ ਨਾਲ ਹੀ ਉਸ ਵਾਹਿਗੁਰੂ ਦੇ ਦਰਬਾਰ ਦੇ ਨਾਲ ਮੇਲ ਜੁੜਦਾ ਹੈ। ਸਿਫਤੀ ਗੰਢ ਪਵੈ ਦਰਬਾਰ। ਇਸ ਕਰਕੇ ਉਸ ਵਾਹਿਗੁਰੂ ਦੇ ਅੱਗੇ ਇਹ ਅਰਦਾਸ ਹੈ ਕਿ ਮੈਨੂੰ ਇਹੋ ਜਿਹੇ ਦਿਨ ਬਖਸ਼, ਜਿਨ੍ਹਾਂ ਦਿਨਾਂ ਦੇ ਵਿੱਚ ਮੈਂ ਤੇਰੇ ਜਸ ਗਾਉਂਦਾ ਰਵਾਂ। ਸੋ ਦਿਨ ਮੋਕੋ ਦੀਜੈ ਪ੍ਰਭ ਜੀਉ, ਜਾਂ ਦਿਨ ਹਰ ਜਸ ਗਾਏ। ਰਹਾਉ। ਪੁੱਤਰ ਕਲੱਤਰ ਗ੍ਰਹਿ ਦੇਖ ਪਸਾਰਾ, ਇਸ ਹੀ ਮੈਂ ਉਰਝਾਏ। ਇਹ ਜੀਵ ਜੋ ਹੈ, ਪੁੱਤਰਾਂ, ਇਸਤਰੀ, ਘਰ ਦੇ ਪਸਾਰੇ ਨੂੰ ਦੇਖ ਕੇ, ਗ੍ਰਹਿ ਘਰ, ਕਲੱਤਰ, ਇਸਤਰੀ, ਇਹ ਸਾਰਾ ਪਸਾਰਾ ਦੇਖ ਕੇ ਇਸ ਹੀ ਮੈਂ ਉਰਝਾਏ, ਇਸ ਪਸਾਰੇ ਦੇ ਵਿੱਚ ਹੀ ਉਲਝਿਆ ਰਹਿੰਦਾ ਹੈ, ਇਸ ਪਸਾਰੇ ਦੇ ਵਿੱਚ ਹੀ ਲੱਗਾ ਰਹਿੰਦਾ ਹੈ। ਮਾਇਆ ਮਦ ਚਾਖ ਭਏ ਉਦਮਾਤੇ, ਹਰ ਹਰ ਕਬੂ ਨ ਗਾਏ। ਅਤੇ ਇਸ ਕੁਟੰਬ ਦੇ ਵਿੱਚ ਜੁੜ ਕੇ, ਮਾਇਆ ਦੇ ਮਦ ਦੇ ਨੂੰ ਚਾਖ ਕੇ, ਮਾਇਆ ਦੇ ਨਸ਼ੇ ਦੇ ਨਾਲ ਜੁੜ ਕੇ ਉਦਮਾਤੇ ਮਸਤ ਹੋਇਆ ਰਹਿੰਦਾ ਹੈ। ਹਰ ਹਰ ਕਬੂ ਨ ਗਾਏ, ਅਤੇ ਉਸ ਪਰਮਾਤਮਾ ਦਾ ਨਾਮ ਨਹੀਂ ਕਦੀ ਜਪਦਾ, ਉਸ ਪਰਮਾਤਮਾ ਦੇ ਕਦੀ ਗੁਣ ਨਹੀਂ ਗਾਉਂਦਾ, ਬਲਕਿ ਇਹ ਆਪਣੇ ਕੁਟੰਬ ਦੇ ਵਿੱਚ ਹੀ ਮਸਤ ਰਹਿੰਦਾ ਹੈ। ਸਤਿਗੁਰੂ ਜੀ ਕਹਿੰਦੇ ਹਨ, ਇਹ ਕੁਟੰਬ ਜੋ ਹੈ, ਇਹਨੇ ਤੇਰਾ ਸਾਥ ਨਹੀਂ ਦੇਣਾ। ਇਹ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲ, ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉ ਚਿਤ ਲਾਈਐ। ਇਹ ਕੁਟੰਬ ਨੇ ਤਾਂ ਤੇਰਾ ਸਾਥ ਨਹੀਂ ਦੇਣਾ, ਫਿਰ ਇਸ ਕੁਟੰਬ ਦੇ ਨਾਲ ਤੂੰ ਕਿਉਂ ਚਿੱਤ ਲਾਇਆ, ਕਿਉਂ ਇਸ ਦੇ ਵਿੱਚ ਤੂੰ ਮਸਤ ਰਹਿੰਦਾ ਹੈ? ਉਸ ਪਰਮਾਤਮਾ ਦੇ ਤੂੰ ਕਿਉਂ ਨਹੀਂ ਗੁਣ ਗਾਉਂਦਾ? ਇਹ ਬਿਧ ਖੋਜੀ ਬਹੁ ਪ੍ਰਕਾਰਾ, ਬਿਨ ਸੰਤਨ ਨਹੀਂ ਪਾਏ।
ਇਹ ਵਿਧੀ, ਇਹ ਤਰੀਕਾ ਕਈ ਪ੍ਰਕਾਰ ਦੇ ਨਾਲ ਖੋਜ ਕੇ ਦੇਖ ਲਿਆ ਹੈ ਕਿ ਇਹ ਸਾਰੇ ਜੋ ਲੋਕ ਹਨ, ਇਹ ਸਾਰਾ ਸੰਸਾਰ ਜੋ ਹੈ, ਇਹ ਮਾਇਆ ਦੇ ਵਿੱਚ ਹੀ ਲੱਗਾ ਹੋਇਆ ਹੈ। ਇਹ ਮਾਇਆ ਦੇ ਨਸ਼ੇ ਦੇ ਵਿੱਚ ਹੀ ਲੱਗਾ ਹੋਇਆ ਹੈ, ਉਸ ਪਰਮਾਤਮਾ ਦੇ ਗੁਣ ਨਹੀਂ ਗਾਉਂਦਾ। ਬਿਨ ਸੰਤਨ ਨਹੀਂ ਪਾਏ। ਅਤੇ ਉਹ ਵਾਹਿਗੁਰੂ ਨੂੰ ਪਾਣ ਦਾ ਸਤਿਗੁਰੂ ਤਰੀਕਾ ਦੱਸਦੇ ਹਨ ਕਿ ਗੁਰਮੁਖ ਜਨਾਂ ਦੀ ਸੰਗਤ ਦੇ ਵਿੱਚ ਹੀ ਉਹ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਸੰਤਨ, ਗੁਰਮੁਖ ਜਨ ਜੋ ਉਸ ਵਾਹਿਗੁਰੂ ਦੇ ਨਾਲ ਜੁੜੇ ਹਨ, ਉਹਨਾਂ ਦੀ ਸੰਗਤ ਕਰਨ ਦੇ ਨਾਲ ਹੀ ਉਸ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਬਿਨ ਸੰਤਨ ਨਹੀਂ ਪਾਏ। ਤੁਮ ਦਾਤਾਰ, ਤੁਮ ਦਾਤਾਰ ਵੱਡੇ ਪ੍ਰਭ ਸਮਰੱਥ, ਮਾਂਗਣ ਕੋ ਦਾਣ ਆਏ। ਹੇ ਪ੍ਰਭੂ ਜੀ, ਤੁਸੀਂ ਸਭ ਤੋਂ ਵੱਡੇ ਦਾਤਾਂ ਦੇਣ ਵਾਲੇ ਹੋ, ਤੁਸੀਂ ਸਾਰੇ ਹੀ ਤਾਕਤਾਂ ਦੇ ਮਾਲਕ ਹੋ, ਸਮਰੱਥ ਹੋ। ਮਾਂਗਣ ਕੋ ਦਾਣ ਆਏ, ਅਸੀਂ ਤੇਰੇ ਦਰ ਤੋਂ ਤੇਰੇ ਨਾਮ ਦੀ ਭਿੱਖਿਆ ਮੰਗਣ ਆਏ ਹਾਂ। ਬਖਸ਼ਿਸ਼ ਕਰੋ, ਆਪਣੇ ਨਾਮ ਦੀ ਬਖਸ਼ਿਸ਼ ਕਰ ਦਿਓ। ਤਿਆਗਿਓ ਸਗਲਾ ਮਾਣ ਮਹੱਤਾ, ਦਾਸ ਰੇਨ ਸ਼ਰਨਾਏ। ਕਹੋ ਨਾਨਕ ਹਰ ਮਿਲ ਭਏ ਏਕੈ, ਮਹਾ ਆਨੰਦ ਸੁਖ ਪਾਏ। ਤਿਆਗਿਓ ਸਗਲਾ ਮਾਣ ਮਹੱਤਾ, ਮੈਂ ਸਾਰਾ ਕੁਛ ਆਪਣਾ ਮਾਣ ਛੱਡ ਕੇ, ਆਪਣੀ ਵਡਿਆਈ ਛੱਡ ਕੇ ਦਾਸ ਰੇਣ, ਦਾਸਾਂ ਦੀ ਚਰਨ ਲੈਣ ਆਇਆ ਹਾਂ, ਦਾਸਾਂ ਦੀ ਰੇਨ ਲੈਣ ਆਇਆ, ਮੈਂ ਦਾਸਾਂ ਦੇ ਚਰਨ ਧੂੜ ਪ੍ਰਾਪਤ ਕਰਨ ਆਇਆ ਹਾਂ। ਸ਼ਰਨਾਏ, ਅਤੇ ਉਹਨਾਂ ਦੀ ਸ਼ਰਨ ਦੇ ਵਿੱਚ ਆਇਆ ਹਾਂ। ਕਿਹੜੇ ਦਾਸ? ਸਤਿਗੁਰੂ ਜੀ ਅਗਲੀ ਪੰਕਤੀ ਵਿੱਚ ਦੱਸਦੇ ਹਨ, ਕਹੋ ਨਾਨਕ ਹਰ ਮਿਲ ਭਏ ਏਕੈ। ਹੇ ਨਾਨਕ, ਆਖ ਕਿ ਜਿਹੜੇ ਉਸ ਪਰਮਾਤਮਾ ਦੇ ਨਾਲ ਮਿਲ ਕੇ ਉਸ ਦਾ ਹੀ ਰੂਪ ਹੋ ਗਏ ਹਨ। ਹਰ ਮਿਲ ਭਏ ਏਕੈ, ਜਿਹੜੇ ਉਸ ਪਰਮਾਤਮਾ ਦੇ ਜਸ ਗਾ ਗਾ ਕੇ ਉਸ ਪਰਮਾਤਮਾ ਦਾ ਇੱਕ ਰੂਪ ਹੋ ਗਏ ਹਨ, ਉਸ ਦੇ ਵਿੱਚ ਹੀ ਮਿਲੇ ਹੋਏ ਹਨ।
ਕਿਉਂਕਿ ਉਹ ਮਿਲਦੇ ਉਹ ਹਨ ਜਿਹੜੇ ਉਸ ਵਾਹਿਗੁਰੂ ਦਾ ਹਰ ਵਕਤ ਨਾਮ ਜਪਦੇ ਹਨ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਜਿਨ੍ਹਾਂ ਨ ਵਿਸਰੈ ਨਾਮ ਸੇ ਕਨੇਆ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਆ, ਭੇਦ ਨਾ ਜਾਣੋ ਮੂਲ ਸਾਈਂ ਜੇਆ। ਜਿਨ੍ਹਾਂ ਨੂੰ ਉਸ ਪਰਮਾਤਮਾ ਦਾ ਨਾਮ ਨਹੀਂ ਵਿਸਰਦਾ, ਉਹ ਕਿਹੋ ਜਿਹੇ ਹਨ? ਸਤਿਗੁਰੂ ਜੀ ਕਹਿੰਦੇ ਹਨ, ਭੇਦ ਨਾ ਜਾਣੋ ਮੂਲ ਸਾਈਂ ਜੇਆ। ਉਹਨਾਂ ਦਾ ਸਾਈਂ ਨਾਲੋਂ ਬਿਲਕੁਲ ਹੀ ਭੇਦ ਨਾ ਜਾਣੋ, ਉਹ ਸਾਈਂ ਵਰਗੇ ਹੀ ਹੋ ਜਾਂਦੇ ਹਨ, ਜਿਨ੍ਹਾਂ ਨੂੰ ਉਹ ਵਾਹਿਗੁਰੂ ਨਹੀਂ ਵਿਸਰਦਾ। ਤੋ ਸਤਿਗੁਰੂ ਜੀ ਸਾਨੂੰ ਇੱਥੇ ਵੀ ਉਪਦੇਸ਼ ਕਰਦੇ ਹਨ, ਤਿਆਗਿਓ ਸਗਲਾ ਮਾਣ ਮਹੱਤਾ, ਦਾਸ ਰੇਨ ਸ਼ਰਨਾਏ। ਜਿਹੜੇ ਉਸ ਪਰਮਾਤਮਾ ਦੇ ਨਾਲ ਮਿਲ ਕੇ ਇੱਕ ਰੂਪ ਹੋ ਗਏ ਹਨ, ਮੈਂ ਆਪਣਾ ਸਾਰਾ ਮਾਣ ਛੱਡ ਕੇ, ਆਪਣੀ ਵਡਿਆਈ ਛੱਡ ਕੇ ਉਹਨਾਂ ਦਾਸਾਂ ਦੀ ਰੇਣ, ਚਰਨ ਧੂੜ ਮੰਗਦਾ ਹਾਂ। ਮੈਂ ਉਹਨਾਂ ਦਾਸਾਂ ਦੀ ਸ਼ਰਨਾਈ ਆਉਂਦਾ ਹਾਂ, ਉਹਨਾਂ ਦੀ ਸ਼ਰਨ ਦੇ ਵਿੱਚ ਪੈਂਦਾ ਹਾਂ। ਕਹੋ ਨਾਨਕ ਹਰ ਮਿਲ ਭਏ ਏਕੈ, ਮਹਾ ਆਨੰਦ ਸੁਖ ਪਾਏ। ਫਿਰ ਇਹੋ ਜਿਹੇ ਦਾਸਾਂ ਦੀ ਸ਼ਰਨ ਆਉਣ ਦੇ ਨਾਲ, ਉਹਨਾਂ ਦੀ ਚਰਨ ਧੂੜ ਪ੍ਰਾਪਤ ਕਰਨ ਦੇ ਨਾਲ ਮਹਾ ਆਨੰਦ ਪੈਦਾ ਹੋ ਜਾਂਦਾ ਹੈ ਅਤੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਇਹੋ ਜਿਹੇ ਗੁਰਮੁਖ ਜਨਾਂ ਦਾ ਮੇਲ ਹੋਵੇ, ਉਹਨਾਂ ਦੀ ਚਰਨ ਧੂੜ ਮਿਲੇ, ਉਹਨਾਂ ਦੇ ਸੰਗ, ਉਹਨਾਂ ਦੀ ਸੰਗਤ ਵਿੱਚ ਬੈਠ ਕੇ ਅਸੀਂ ਵੀ ਉਸ ਵਾਹਿਗੁਰੂ ਦੀ ਗੁਣ ਗਾਈਏ, ਤਾਂ ਜੋ ਸਾਡਾ ਵੀ ਜਨਮ ਜੋ ਹੈ ਉਹ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।